ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਲਓ ਜੀ, ਭੈਣਾਂ ਬਹੁਤ ਜ਼ਿਆਦਾ ਵੇਟ ਕਰ ਰਹੀਆਂ ਨੇ ਅੱਜ ਦੇ ਦਿਨ ਦੀ, ਕਿਉਂਕਿ ਆਪਾਂ ਨੇ ਸਟੱਫ ਨਹੀਂ ਪਾਇਆ ਹੈਗਾ, ਹਨਾ, ਕਾਫੀ ਮਤਲਬ ਟਾਈਮ ਹੋ ਗਿਆ। ਤੇ ਅੱਜ ਆਪਾਂ ਬਹੁਤ ਸੋਹਣਾ, ਬਹੁਤ ਹੀ ਪਿਆਰਾ ਸਟੱਫ ਪਾਉਣ ਲੱਗੇ ਹਾਂ। ਤੁਸੀਂ ਇਹਨਾਂ ਨੂੰ ਕੈਜ਼ੂਅਲ ਵੀਅਰ ਵੀ ਮਤਲਬ ਪਾ ਸਕਦੇ ਹੋ, ਤੇ ਜਿੱਦਾਂ ਭੈਣਾਂ ਕਹਿੰਦੀਆਂ ਨੇ ਸਾਨੂੰ ਗੁਰਦੁਆਰਾ ਸਾਹਿਬ ਦੇ ਵਾਸਤੇ ਲੇਸਿਸ ਨਾਲ ਡਿਜ਼ਾਈਨ ਕਰਕੇ ਵੀ ਤੁਸੀਂ ਇਹਨੂੰ ਬਹੁਤ ਸੋਹਣਾ ਬਣਾ ਸਕਦੇ ਹੋ, ਠੀਕ ਆ। ਸਟਿਚਿੰਗ ਸੋਹਣੀ ਹੋਵੇ ਤਾਂ ਸੂਟ ਬਹੁਤ ਸੋਹਣਾ ਹੋ ਜਾਂਦਾ। ਤੇ ਆਪਣਾ ਕੰਟੈਕਟ ਨੰਬਰ ਹੈਗਾ 7087502051, 7087502051। ਤੇ ਇਹਦੇ ਤੇ ਤੁਸੀਂ ਸਿਰਫ WhatsApp DM ਕਰ ਸਕਦੇ ਹੋ। ਤੇ ਪਹਿਲਾਂ ਮਤਲਬ ਮੈਸੇਜ ਕਰਕੇ ਉਸ ਤੋਂ ਬਾਅਦ ਤੁਸੀਂ ਜੇ ਕਿਸੇ ਨੇ ਜ਼ਰੂਰੀ ਗੱਲ ਕਰਨੀ ਹੁੰਦੀ ਹੈ ਤਾਂ ਤੁਸੀਂ ਦੱਸ ਦਿਆ ਕਰੋ ਕਿ ਵੀ ਦੀਦੀ ਸਾਡੇ ਨਾਲ ਗੱਲ ਕਰ ਲਓ, ਤਾਂ ਫਿਰ ਮੈਂ ਬੈਕ ਕਾਲ ਕਰ ਲੈਂਦੀ ਹੁੰਦੀ ਹਾਂ, ਠੀਕ ਹੈ ਜੀ। ਤੇ ਇਹ ਸਟੱਫ ਹੈਗਾ Pure Mul Linen, ਤੇ ਬਹੁਤ ਪਿਆਰੇ, ਬਹੁਤ ਸੋਹਣੇ ਸੂਟ ਹੈਗੇ ਨੇ ਇਹ। ਤੇ ਇਹਦੇ ਵਿੱਚ ਮੇਰਾ ਖਿਆਲ ਆ 17 18 ਕਲਰ ਨੇਗੇ ਇਹ, ਹੈ ਨਾ। ਤੁਸੀਂ ਇਹਨਾਂ ਦੇ ਵਿੱਚੋਂ ਆਪਣੀ ਚੋਇਸ ਦਾ ਚੂਜ਼ ਕਰ ਸਕਦੇ ਹੋ। ਤੇ ਇਹਨਾਂ ਦੀ ਪਰ ਸੂਟ ਦੀ ਕਾਸਟ ਰਹੇਗੀ 3450, 3450 ਰੁਪੀਜ਼, ਠੀਕ ਹੈ ਜੀ, 3450 ਰੁਪਏ ਤੇ 3450। ਤੇ ਆਪਾਂ ਤੁਹਾਨੂੰ ਸੂਟ ਖੋਲ੍ਹ ਕੇ ਦਿਖਾਉਂਦੇ ਹਾਂ। ਬੇਹੱਦ ਬਹੁਤ ਪਿਆਰੇ, ਬਹੁਤ ਸੋਹਣੇ ਸੂਟ ਨੇਗੇ। ਤੇ ਲਓ ਜੀ, ਆਪਾਂ ਦਿਖਾਉਣ ਲੱਗੇ ਹਾਂ ਸੂਟ। ਆ ਮੇਰਾ ਫੇਵਰੇਟ ਸੂਟ ਆ, ਫੇਵਰੇਟ ਸੂਟ ਤੋਂ ਸਟਾਰਟ ਕਰਨ ਲੱਗੇ ਆ, ਜਿਹੜਾ ਆਪ ਨੂੰ ਪਸੰਦ ਆ। ਬੀਬੀ ਕਹਿੰਦੀ ਮੈਨੂੰ ਤਾਂ ਬੀਬੀ ਸਾਰੇ ਹੀ ਪਸੰਦ।
ਮੈਂ ਵੀ ਆਈ ਹੱਥ ਧਰੀ ਬੈਠੀ ਸੀ ਮੈਂ ਕਿਹਾ ਕਿੰਨਾ ਸੋਹਣਾ, ਜਿਹੜਾ ਆਪ ਨੂੰ ਵਧੀਆ ਲੱਗਦਾ ਉਹੀ।
ਬੀਬੀ ਕਹਿੰਦਾ ਮੈਂ ਆਪਦੇ ਵਾਲੇ ਤੇ ਹੱਥ ਧਰੀ ਬੈਠੀ ਸੀ, ਮੈਂ ਆਹ ਦਿਖਾਉਂਗੀ ਪਹਿਲਾਂ। ਲਓ ਜੀ, ਆਹ ਦੇਖੋ, ਬਹੁਤ ਸੋਹਣਾ, ਬਹੁਤ ਪਿਆਰਾ Pure khadi Mul Linen. ਤੇ ਸਟੱਫ ਨੂੰ ਮੈਂ ਤੁਹਾਨੂੰ ਨੇੜੇ ਤੋਂ ਦਿਖਾਉਣੀ ਆ। ਤੇ ਸਟੱਫ ਦੀ ਪੂਰੀ ਗਰੰਟੀ ਆ, ਨਾ ਇਹਨੇ ਸ਼ਰਿੰਕ ਹੋਣਾ, ਨਾ ਇਹਦਾ ਕਲਰ ਫੇਂਟ ਹੋਣਾ। ਲਾਈਨਿੰਗ ਦੀ ਨੀਡ ਹੈਗੀ ਆ, ਠੀਕ ਹੈ ਜੀ। ਆਹ ਦੇਖੋ, ਐਵੇਂ ਦਾ ਇਹ ਸਟੱਫ ਰਹੇਗਾ, ਬਹੁਤ ਹੀ ਜ਼ਿਆਦਾ ਸੋਹਣਾ ਸੂਟ ਹੈਗਾ, ਠੀਕ ਹੈ ਜੀ। 3450 ਇਹਦੀ ਪਰ ਸੂਟ ਦੀ ਕਾਸਟ ਰਹੇਗੀ। ਆ ਬੀਬੀ ਖੋਲੋ ਮਾੜਾ ਜਿਹਾ ਸੂਟ, ਹਾਂ, ਹੋਰ ਫਿਰ ਡਿਜ਼ਾਈਨਿੰਗ ਦੇਖ ਲੈਂਦੀਆਂ ਨੇ ਭੈਣਾਂ, ਕਹਿੰਦੀਆਂ ਥੋੜ੍ਹਾ ਜਿਹਾ ਖੋਲ੍ਹ ਦਿਆ ਕਰ। ਲਓ ਜੀ, ਆਹ ਦੇਖੋ, ਇਹ ਇਹਦਾ ਪ੍ਰਿੰਟ ਰਹੇਗਾ ਸ਼ਰਟ ਦਾ। ਬੇਸ਼ੱਕ ਤੁਸੀਂ ਇਹਨੂੰ ਸਲਵਾਰ ਬਣਾ ਕੇ ਤੇ ਇਹਨੂੰ ਸ਼ਰਟ ਬਣਾ ਕੇ ਇਹਦੇ ਉੱਪਰ ਡਿਜ਼ਾਈਨਿੰਗ ਕਰਵਾ ਸਕਦੇ ਹੋ। ਸਲਵਾਰ ਦਾ ਕੱਪੜਾ ਨੇੜੇ ਤੇ ਦੇਖੋ ਕਿੰਨਾ ਵਧੀਆ ਹੈਗਾ, ਕਿੰਨਾ ਸੌਫਟ ਆ, ਠੀਕ ਹੈ ਜੀ। ਆਹ ਦੇਖੋ ਲਓ, ਇਹ ਸਲਵਾਰ ਦਾ ਕੱਪੜਾ, ਕਲਰ ਰਸਟ ਜੇ, ਔਰੇਂਜ ਰਸਟ ਜਿਹਾ ਹੈਗਾ, ਬਹੁਤ ਪਿਆਰਾ ਕਲਰ ਆ, ਸੱਚੀ ਬਹੁਤ ਸੋਹਣਾ ਕਲਰ ਆ। ਤੇ ਇਹ ਤੁਸੀਂ ਲੈ ਸਕਦੇ ਹੋ। ਦੁਪੱਟੇ ਦੇਖੋ, ਐਨ ਪੂਰੇ ਖੁੱਲ੍ਹੇ ਡੁੱਲੇ ਦੁਪੱਟੇ ਹੈਗੇ ਆ। ਤੇ ਜਦੋਂ ਇਹਦੇ ਤੇ ਲੇਸਿਸ ਵਗੈਰਾ ਐਡ ਹੋ ਗਈਆਂ ਤਾਂ ਸੋਨੇ ਤੇ ਸੁਹਾਗੇ ਵਾਲੀ ਗੱਲ ਹੋ ਜਾਣੀ ਆ।
ਲਓ ਜੀ, ਇਹ ਸੂਟ ਹੋ ਗਿਆ ਫਸਟ। ਹੁਣ ਬੀਬੀ ਵਾਲਾ ਦਿਖਾ ਦਿੰਦੇ ਆ। ਮਾਸੀ, ਤੁਹਾਨੂੰ ਕਿਹੜਾ ਪਸੰਦ ਆਇਆ? ਮਾਸੀ ਦਾ ਆਹ ਕਿ ਨਹੀਂ?
ਨਹੀਂ, ਇਹ ਵੀ ਬਹੁਤ।
ਹਾਂ, ਮਾਸੀ ਨੂੰ ਇਹੋ ਜਿਹੇ ਕਲਰ ਪਸੰਦ ਹੁੰਦੇ ਨੇ, ਬੀਬੀ ਨੂੰ ਐਦਾਂ ਦੇ, ਹਨਾ? ਤੇ ਫਿਰ ਪਹਿਲਾਂ ਬੀਬੀ ਵਾਲਾ ਦਿਖਾ ਦਿੰਦੇ ਆ, ਫਿਰ ਮਾਸੀ ਜੀ ਵਾਲਾ ਦਿਖਾ ਦਿੰਦੇ ਆ। ਲਓ ਜੀ, ਆਹ ਆ ਗਿਆ।
ਦੇਖ ਕਿੰਨਾ ਸੋਹਣਾ ਲੱਗਦਾ।
ਦੇਖ ਬੀਬੀ ਕਹਿੰਦੇ ਕਿੱਡਾ ਸੋਹਣਾ ਲੱਗਦਾ। ਸੱਚੀ ਬੀਬੀ, ਬਹੁਤ ਸੋਹਣਾ ਹੈਗਾ ਸੂਟ। ਆਹ ਦੇਖੋ, ਲਓ ਜੀ, ਇਹ ਹੋ ਗਈ ਆ ਸ਼ਰਟ ਐਂਡ ਆਹ ਹੋ ਗਈ ਕਰੀਮ ਜਿਹੇ ਸ਼ੇਡ ਦੇ ਵਿੱਚ ਸਲਵਾਰ। ਤੁਸੀਂ ਉਲਟਾ ਵੀ ਕਰ ਸਕਦੇ ਹੋ, ਬਹੁਤ ਸੋਹਣਾ ਬਣ ਜਾਏਗਾ ਇਹ ਸੂਟ। ਕੀ ਬੀਬੀ, ਦੁੱਧ ਰੱਖਿਆ ਹੋਇਆ? ਅੱਛਾ, ਤਾਂ ਹੀ ਇੱਧਰ ਨੂੰ ਚਲੇ ਜਾਂਦੇ। ਕੋਈ ਨਹੀਂ ਚ ਕੋਈ ਨਹੀਂ, ਅਸੀਂ ਉਹਨੇ ਦਿਖਾਉਂਦੇ ਆ। ਕੋਈ ਨਹੀਂ, ਕੋਈ ਨਹੀਂ। ਲਓ ਜੀ, ਆ ਇਹਦਾ ਸੱਚੀ ਦੁਪੱਟਾ ਬੀਬੀ ਕਿੱਡਾ ਸੋਹਣਾ ਹਨਾ, ਬਹੁਤ ਪਿਆਰਾ ਦੁਪੱਟਾ।
ਹਾਂ, ਦੁਪੱਟਾ ਵੀ।
ਲਓ ਜੀ, ਆਹ ਦੇਖੋ, ਆਹ ਇਹਦਾ ਦੁਪੱਟਾ ਰਹੇਗਾ। ਲਓ ਭੈਣੇ, ਹੁਣ ਚੱਕ ਦਿਓ ਫੱਟੇ। ਠੀਕ ਹੈ ਜੀ, ਜਿਹਨੇ ਜਿਹੜਾ ਲੈਣਾ ਉਹ ਸਕਰੀਨਸ਼ਾਟ ਲੈ ਕੇ ਆਪਾਂ ਨੂੰ ਭੇਜ ਸਕਦਾ। ਲਓ ਜੀ, ਆਹ ਮਾਸੀ ਜੀ ਦੀ ਪਸੰਦ ਆ ਗਈ। ਮਾਸੀ ਜੀ ਨੂੰ ਇਹੋ ਜਿਹੇ ਕਲਰ ਬਹੁਤ ਸੋਹਣੇ ਲੱਗਦੇ ਨੇਗੇ। ਆਹ ਦੇਖੋ, ਆਹ ਆ ਗਈ ਸ਼ਰਟ ਐਂਡ ਆਹ ਆ ਗਈ ਸਲਵਾਰ। ਬਹੁਤ ਪਿਆਰਾ ਸਟੱਫ ਆ, ਤੁਸੀਂ ਇਹਦੇ ਵਿੱਚ ਵੀ ਲੈ ਸਕਦੇ ਹੋ ਤੇ ਇਹਦਾ ਦੁਪੱਟਾ ਵੀ ਬੜਾ ਸੋਹਣਾ ਹੈਗਾ। ਲਓ ਜੀ, 3450 ਪਰ ਸੂਟ ਦੀ ਕਾਸਟ ਰਹੇਗੀ, 3450। ਠੀਕ ਹੈ ਜੀ। ਲੈ, ਕਿੱਡਾ ਸੋਹਣਾ। ਲਓ ਲਓ ਜੀ, ਇਹਦਾ ਦੁਪੱਟਾ ਉਦੋਂ ਵੀ ਘੈਂਟ ਹੈਗਾ। ਲੇਸਾਂ ਵੀ ਫਿਰ ਲੱਭ ਲੱਭ ਲਾਉਣੀਆਂ ਪੈਂਦੀਆਂ ਨੇ ਬੀਬੀ, ਨਾਲ ਮੈਚ ਕਰਦੀਆਂ। ਲਓ ਜੀ, ਇਹ ਵੀ ਬਹੁਤ ਸੋਹਣਾ ਸੂਟ ਹੈਗਾ। ਸਾਰੇ ਹੀ ਬੜੇ ਸੋਹਣੇ ਨੇ ਆਪਦੀ ਜਗ੍ਹਾ, ਹਨਾ। ਲਓ ਜੀ, ਇਹ ਆ ਗਿਆ ਮੈਰੂਨਿਸ਼ ਜਿਹੇ ਸ਼ੇਡ ਦੇ ਵਿੱਚ ਸੂਟ। ਆ ਦੇਖੋ, ਆ ਇਹਦੀ ਸ਼ਰਟ ਰਹੇਗੀ, ਬਹੁਤ ਪਿਆਰੀ ਸ਼ਰਟ ਹੈਗੀ ਹੈ ਐਂਡ ਆ ਇਹਦੀ ਸਲਵਾਰ ਹੈਗੀ ਹੈ। ਇਹ ਵੀ ਬਹੁਤ ਸੋਹਣਾ ਸੂਟ ਆ ਤੇ ਇਹਦਾ ਦੁਪੱਟਾ ਆਪਾਂ ਤੁਹਾਨੂੰ ਖੋਲ੍ਹ ਕੇ ਦਿਖਾਉਂਦੇ ਆ। ਲਓ ਜੀ, ਇਹਦਾ ਦੁਪੱਟਾ ਉਦੋਂ ਵੀ ਸੋਹਣਾ, ਖੁੱਲ੍ਹ ਕੇ ਚੀਜ਼ ਦਾ ਅਸਲ 'ਚ ਪਤਾ ਲੱਗਦਾ। ਲਓ ਜੀ, ਇਹ ਦੁਪੱਟਾ ਉਦੋਂ ਵੀ ਘੈਂਟ ਹੈਗਾ। ਐਨ ਖੁੱਲ੍ਹੇ ਡੁੱਲੇ ਪ੍ਰੋਪਰ ਐਨ ਪੂਰੇ ਹੋਣਗੇ। 44 ਗਜ ਪੰਨੇ ਦਾ ਹੋਏਗਾ ਦੁਪੱਟਾ ਵੀ ਇਹ 2.5 ਮੀਟਰ ਐਂਡ 44 ਗਜ ਪੰਨੇ ਦਾ ਦੁਪੱਟਾ। ਬਹੁਤ ਸੋਹਣਾ ਸੂਟ ਆ ਇਹ ਵੀ। ਲਓ ਜੀ, ਇਹ ਮਹਿੰਦੀ ਜਿਹੇ ਸ਼ੇਡ ਦੇ ਵਿੱਚ ਹੈਗਾ। ਇਹਦਾ ਵੀ ਬਹੁਤ ਸੋਹਣਾ ਕਲਰ ਆ, ਬਹੁਤ ਪਿਆਰਾ, ਸੱਚੀ ਮਿੱਠਾ ਮਿੱਠਾ ਜਿਹਾ ਕਲਰ ਆ। ਦੇਖੋ, ਆਹ ਹੋ ਗਈ ਸ਼ਰਟ ਤੇ ਐਂਡ ਆਹ ਹੋ ਗਈ ਹੈ ਇਹਦੀ ਸਲਵਾਰ, ਮਹਿੰਦੀ ਜਿਹੇ ਸ਼ੇਡ ਦੇ ਵਿੱਚ ਆਹ ਸਲਵਾਰ ਆ ਤੇ ਆਹ ਇਹਦਾ ਦੁਪੱਟਾ। ਖੋਲ੍ਹਿਓ ਵੀ। ਲਓ ਜੀ, ਆਹ ਇਹਦਾ ਦੁਪੱਟਾ ਰਹੇਗਾ।
ਇਹਨਾਂ ਨੂੰ ਜਲਦੀ ਆਰਡਰ ਕਰ ਦਿਓ ਹਨਾ, ਫਿਰ ਐ ਹੋ ਜਾਂਦਾ ਵੀ ਕਈ ਵਾਰੀ ਫਿਰ ਵੇਟ ਕਰਨੀ ਪੈਂਦੀ ਆ। ਚਲੋ ਭੈਣੇ, ਥੋੜ੍ਹੀ ਜਿਹੀ ਵੇਟ ਵੀ ਕਰਨੀ ਪੈਂਦੀ ਆ, ਕਈ ਭੈਣਾਂ ਕਾਹਲੀਆਂ ਪੈ ਜਾਂਦੀਆਂ ਹਨਾ, ਕਾਹਲੀਆਂ ਨਾ ਪਿਆ ਕਰੋ ਭੈਣੇ। ਕਈ ਵਾਰੀ ਫਿਰ ਹਨਾ, ਫਿਰ ਮੈਨੂੰ ਵੀ ਟੈਨਸ਼ਨ ਹੋ ਜਾਂਦੀ ਆ ਵੀ ਅਗਲਾ ਵੇਟ ਕਰ ਰਿਹਾ। ਆਹ ਦੁਪੱਟਾ ਬਹੁਤ ਸੋਹਣਾ, ਬਹੁਤ ਪਿਆਰਾ ਦੁਪੱਟਾ ਸੱਚੀ, ਇਹਦੀ ਡਿਜ਼ਾਈਨਿੰਗ ਬੜੀ ਸੋਹਣੀ ਆ।
ਇਹਦੀ ਹਾਂ ਬਹੁਤ।
ਬਹੁਤ ਸੋਹਣੀ ਡਿਜ਼ਾਈਨਿੰਗ ਆ, ਕਲਰ ਵੀ ਬਹੁਤ ਪਿਆਰਾ। ਲਓ ਜੀ, ਆ ਵੀ ਬੜਾ ਸੋਹਣਾ ਹੈਗਾ ਸੂਟ। ਤੇ ਜਿਹੜਾ ਇਹ ਫਰੋਜ਼ੀ ਹੈਗਾ ਹਨਾ, ਇਹ ਫਰੋਜ਼ੀ ਦੇ ਨਾਲ ਯੈਲੋ ਸਲਵਾਰ ਲੱਗੀ ਹੋਈ ਹੈਗੀ ਆ। ਆ ਦੇਖੋ, ਇੱਥੋਂ ਹੀ ਮੈਨੂੰ ਸਕਰੀਨਸ਼ਾਟ ਭੇਜਿਓ, ਠੀਕ ਹੈ ਜੀ। ਆਹ ਫਰੋਜ਼ੀ ਸਲਵਾਰ ਆ ਤੇ ਇਹਦਾ ਦੁਪੱਟਾ ਵੀ ਬੜਾ ਸੋਹਣਾ, ਬਹੁਤ ਪਿਆਰਾ। ਇਹ ਪਹਿਲਾਂ ਕਿਸੇ ਹੋਰ ਸਟੱਫ ਦੇ ਵਿੱਚ ਰੈਡੀ ਹੋਇਆ ਸੀ ਮੇਰਾ ਖਿਆਲ ਆ, ਤੇ ਹੁਣ ਇਹਦੇ ਵਿੱਚ ਆਪਾਂ ਨੇ ਕਰਵਾਏ ਨੇ, ਕਿਉਂਕਿ ਇਹ ਸਟੱਫ ਬਹੁਤ ਜ਼ਿਆਦਾ ਇਹ ਸੋਹਣਾ, ਬਹੁਤ ਡਿਮਾਂਡ ਦੇ ਵਿੱਚ ਹੈਗਾ।
ਹੂੰ।
ਤੇ ਦੁਪੱਟਾ ਬੇਹੱਦ ਸੋਹਣਾ ਇਹਦਾ। ਆਹ ਦੇਖੋ, ਲਓ ਜੀ, ਬਹੁਤ ਪਿਆਰਾ ਲਾਈਟ ਲਾਈਟ ਮਿੱਠਾ ਮਿੱਠਾ ਜਿਹਾ ਕਲਰ ਆ। ਇਹ ਐ ਨਹੀਂ ਹੈਗਾ ਵੀ ਅੱਖਾਂ ਨੂੰ ਖਾਣਾ ਜਿਹਾ ਕਲਰ ਆ, ਬਹੁਤ ਸੋਹਣਾ ਮਹਿੰਦੀ ਟੱਚ ਜਿਹਾ ਹੈਗਾ ਇਹਦੇ ਵਿੱਚ, ਮਤਲਬ ਯੈਲੋ ਦੇ ਵਿੱਚ ਮਹਿੰਦੀ ਟੱਚ ਜਿਹਾ ਹੈਗਾ, ਬਹੁਤ ਸੋਹਣਾ ਕਲਰ ਆ। ਇਹਨੇ ਸੂਟ ਨੇ ਰੈਡੀ ਹੋਏ ਨੇ ਬਹੁਤ ਸੋਹਣਾ ਬਣ ਜਾਣਾ। ਲਓ ਜੀ, ਇਹ ਹੋ ਗਿਆ ਬਲੂ ਪਿੰਕਿਸ਼ ਜੇ ਗ੍ਰੇ ਜਿਹਾ, ਇਹ ਡਾਰਕ ਗ੍ਰੇ ਔਰ ਪਿੰਕ, ਬਹੁਤ ਸੋਹਣਾ ਸੂਟ ਆ। ਆਹ ਦੇਖੋ, ਆ ਇਹਦੀ ਸਲਵਾਰ ਆ ਗਈ ਆ ਡਾਰਕ ਗ੍ਰੇ, ਬਹੁਤ ਪਿਆਰਾ ਕਲਰ ਆ। ਤੇ ਇਹਨੇ ਵਰਕ ਹੋ ਕੇ, ਡਿਜ਼ਾਈਨਿੰਗ ਹੋ ਕੇ, ਬੇਸ਼ੱਕ ਤੁਸੀਂ ਵਿੱਚ ਲੇਸਿਸ ਐਡ ਕਰਕੇ ਵੀ ਬਣਵਾ ਸਕਦੇ ਹੋ, ਠੀਕ ਹੈ ਜੀ। ਜਿਵੇਂ ਤੀਜੇ ਮੌਸਮ ਵਾਲੇ ਹੋ ਗਏ ਹਨਾ ਬੀਬੀ, ਐਵੇਂ ਹੋ ਗਿਆ ਸੂਟ ਇਹ। ਆਹ ਦੇਖੋ ਇਹਦਾ ਦੁਪੱਟਾ, ਇਹ ਵੀ ਬਹੁਤ ਪਿਆਰਾ, ਬਹੁਤ ਸੋਹਣਾ ਦੁਪੱਟਾ ਹੈਗਾ। ਲਓ ਜੀ, ਤੁਸੀਂ ਇਹ ਵੀ ਲੈ ਸਕਦੇ ਹੋ। ਤੇ ਕਾਫੀ ਕਲਰ ਨੇ, ਕਾਫੀ ਟਾਈਮ ਲੱਗ ਜਾਣਾ। ਐਨ ਵੀਡੀਓ ਨੂੰ ਐਂਡ ਤੱਕ ਦੇਖਿਓ, ਸਕਿਪ ਨਾ ਕਰਿਓ। ਲਓ ਜੀ, ਇਹ ਕਲਰ ਹੈਗਾ ਸੀ ਗ੍ਰੀਨ ਜੇ ਦੇ ਵਿੱਚ। ਆਹ ਦੇਖੋ, ਆਹ ਰਹੇਗੀ ਸ਼ਰਟ, ਇਹ ਸ਼ਰਟ ਰਹੇਗੀ ਇਹਦੀ ਤੇ ਆਹ ਰਹੇਗੀ ਸਲਵਾਰ, ਠੀਕ ਹੈ ਜੀ। ਇਹ ਸੀ ਗ੍ਰੀਨ ਜੇ ਸ਼ੇਡ ਦੇ ਵਿੱਚ ਹੈਗਾ ਤੇ ਦੁਪੱਟਾ ਆਪਾਂ ਇਹਦਾ ਖੋਲ ਕੇ ਦਿਖਾਉਂਦੇ ਆ ਤੁਹਾਨੂੰ। ਲਓ ਜੀ, ਆਹ ਇਹਦਾ ਰਹੇਗਾ ਦੁਪੱਟਾ, ਬਹੁਤ ਪਿਆਰਾ, ਬਹੁਤ ਸੋਹਣਾ ਸੂਟ ਹੈ ਇਹ ਵੀ। ਇਹਨੂੰ ਵੀ ਤੁਸੀਂ ਲੈ ਸਕਦੇ ਹੋ, ਜਿਹਨੂੰ ਇਹ ਕਲਰ ਪਸੰਦ ਆ ਉਹ ਇਹ ਲੈ ਸਕਦਾ। ਲਓ ਜੀ, ਇਹ ਹੈਗਾ ਯੈਲੋ ਕਲਰ ਦੇ ਵਿੱਚ, ਇਹ ਵੀ ਬੜਾ ਪਿਆਰਾ ਪ੍ਰਿੰਟ ਹੈ। ਆ ਦੇਖੋ, ਮਿੱਠਾ ਮਿੱਠਾ ਪ੍ਰਿੰਟ ਹੈ ਇਹ ਯੈਲੋ ਜਿਹਾ, ਤੇ ਆ ਇਹਦੇ ਨਾਲ ਰਹੇਗੀ ਸਲਵਾਰ। ਤੁਸੀਂ ਮੈਨੂੰ ਇੱਥੋਂ ਸਕਰੀਨਸ਼ਾਟ ਭੇਜਿਓ ਤੇ ਉਹ ਇਹਦਾ ਦੁਪੱਟਾ ਰਹੇਗਾ, ਠੀਕ ਹੈ ਜੀ। ਸਲਵਾਰ ਨਾਲ ਦਾ ਦੁਪੱਟਾ ਰਹੇਗਾ ਤੇ ਇਹ ਵੀ ਬੜਾ ਸੋਹਣਾ ਕਲਰ ਔਰ ਪ੍ਰਿੰਟ ਹੈਗਾ, ਕਿਉਂਕਿ ਦੁਪੱਟੇ ਤੋਂ ਹੀ ਸੂਟ ਦੀ ਗ੍ਰੇਸ ਹੋ ਜਾਂਦੀ ਹੈ ਐਂਡ ਸਟਿਚਿੰਗ ਤੋਂ, ਠੀਕ ਹੈ ਜੀ। ਲਓ, ਬਹੁਤ ਪਿਆਰਾ, ਬਹੁਤ ਸੋਹਣਾ ਕਲਰ ਔਰ ਪ੍ਰਿੰਟ ਹੈਗਾ ਇਹ, ਮਿੱਠਾ ਮਿੱਠਾ।
ਲਓ ਜੀ, ਇਹ ਹੈਗਾ ਡਾਰਕ ਪੀਚ ਜੇ ਵਿੱਚ, ਸ਼ੇਡ ਦੇ ਵਿੱਚ ਡਾਰਕ ਪੀਚ ਜਿਹਾ, ਠੀਕ ਹੈ ਜੀ। ਇਹ ਰਹੇਗੀ ਇਹਦੀ ਸ਼ਰਟ। ਇਹ ਵੀ ਸੋਹਣਾ ਗਾਜਰੀ ਜਿਹਾ ਆ ਜਾਂਦਾ ਹੈ ਨਾ ਬੀਬੀ?
ਟਮਾਟਰ ਰੰਗ।
ਹਾਂ, ਗਾਜਰੀ ਜਿਹਾ ਕਲਰ ਹੈਗਾ ਇਹ। ਆ ਇਹਦੀ ਰਹੇਗੀ ਸਲਵਾਰ ਤੇ ਇਹਦਾ ਦੁਪੱਟਾ ਆਪਾਂ ਤੁਹਾਨੂੰ ਖੋਲ ਕੇ ਦਿਖਾਉਂਦੇ ਆ। ਤੇ ਹੁਣ ਆਪਾਂ ਹਫਤੇ ਦੇ ਵਿੱਚ ਇੱਕ ਵੀਡੀਓ ਹੀ ਪਾਇਆ ਕਰਾਂਗੇ ਪ੍ਰਿੰਟਡ ਸੂਟਾਂ ਦੀ, ਕਿਉਂਕਿ ਫਿਰ ਕੰਮ ਜ਼ਿਆਦਾ ਆ ਜਾਂਦਾ ਹੈ ਨਾ, ਫਿਰ ਉਹ ਸੰਭਾਲਿਆ ਨਹੀਂ ਜਾਂਦਾ, ਫਿਰ ਤੁਹਾਡੇ ਲੇਟ ਹੋ ਜਾਂਦੇ ਆ, ਬੜੀ ਟੈਨਸ਼ਨ ਹੋ ਜਾਂਦੀ ਹੈ ਇਸ ਚੀਜ਼ ਦੀ। ਤੇ ਲਓ ਜੀ, ਬਹੁਤ ਸੋਹਣਾ ਦੁਪੱਟਾ ਇਹਦਾ। ਤੁਹਾਨੂੰ ਇਹ ਪਸੰਦ ਆ ਤਾਂ ਤੁਸੀਂ ਇਹ ਵੀ ਲੈ ਸਕਦੇ ਹੋ। ਲਓ ਜੀ, ਇਹ ਆ ਗਿਆ ਲਾਈਟ ਫਰੋਜ਼ੀ ਜਿਹਾ ਕਲਰ, ਬੜਾ ਪਿਆਰਾ ਕਲਰ ਹੈਗਾ ਇਹ ਤੇ ਡਿਜ਼ਾਈਨਿੰਗ ਬੜੀ ਸੋਹਣੀ ਹੋਏਗੀ ਇਹਦੇ ਤੇ ਵੀ। ਔਰ ਇਹਦੀ ਸਲਵਾਰ ਰਹੇਗੀ, ਆਹ ਸਲਵਾਰ ਰਹੇਗੀ। ਕਲਰ ਸਾਰੇ ਇੱਕ ਤੋਂ ਇੱਕ ਨੇਗੇ। ਲਓ ਜੀ, ਲਓ ਆਹ ਦੇਖੋ ਦੁਪੱਟਾ ਇਹਦਾ, ਡਿਜ਼ਾਈਨਿੰਗ ਡਿਫਰੈਂਟ ਆ, ਬਹੁਤ ਸੋਹਣਾ, ਬਹੁਤ ਹੀ ਪਿਆਰਾ ਦੁਪੱਟਾ ਲੱਗ ਰਿਹਾ ਖੁੱਲ੍ਹ ਕੇ। ਲਓ ਜੀ, ਬਹੁਤ ਸੋਹਣਾ ਕਲਰ ਆ। ਇਹਦੇ ਵਿੱਚ ਸਕਿਨ ਕਲਰ ਐਂਡ ਫਰੋਜ਼ੀ ਤੇ ਮਲਟੀ ਜਿਹੇ ਕਲਰ ਹੈਗੇ ਨੇ ਤੇ ਵਰਕ ਵਗੈਰਾ ਹੋ ਕੇ ਨੇ ਬੜਾ ਸੋਹਣਾ ਹੋ ਜਾਣਾ। ਠੀਕ ਹੈ ਜੀ, ਇਹ ਵੀ ਤੁਸੀਂ ਲੈ ਸਕਦੇ ਹੋ ਸੂਟ। ਲਓ ਜੀ, ਆਹ ਵੀ ਕਲਰ ਬੜਾ ਸੋਹਣਾ ਹੈਗਾ। ਇਹ ਪੀਚ ਕਲਰ ਦੇ ਹੈਗਾ, ਬੇਸ ਇਹਦਾ ਪੀਚ ਹੈਗਾ। ਆ ਦੇਖੋ, ਨਾਲ ਪੀਚ ਸਲਵਾਰ ਹੈ। ਤੇ ਕਲਰ ਤੁਸੀਂ ਭੈਣਾਂ ਕਹਿ ਦਿੰਦੀਆਂ ਨੇ ਵੀ ਨਾਲ ਹੁੰਦੇ ਸਾਨੂੰ ਦੱਸ ਦਿਆ ਕਰੋ ਵੀ ਕਿਹੜਾ ਕਲਰ ਹੈਗਾ। ਤੇ ਪੀਚ ਜਿਹੇ ਸ਼ੇਡ ਦੇ ਵਿੱਚ ਹੈਗਾ ਇਹਦਾ। ਤੇ ਬਾਕੀ ਤੁਹਾਨੂੰ ਪਤਾ ਹੀ ਆ, ਮਲਟੀ ਜਿੱਦਾਂ ਦਾ ਕਲਰ ਮਤਲਬ ਵੀਡੀਓ ਦੇ ਵਿੱਚ ਆ ਰਿਹਾ, ਉਦਾਂ ਦਾ ਹੀ ਐਗਜ਼ੈਕਟ ਦਿਸ ਹੈਗਾ ਇਹ। ਠੀਕ ਹੈ ਜੀ, ਆ ਇਹਦਾ ਰਹੇਗਾ ਦੁਪੱਟਾ, ਬੜਾ ਸੋਹਣਾ ਦੁਪੱਟਾ, ਐਨ ਫੁੱਲ ਹੈਵੀ ਐਂਡ ਹਾਂਜੀ, ਵਿੱਚ ਇਹਦੇ ਪ੍ਰਿੰਟਿੰਗ ਜੀ ਹੋਈ ਹੋਈ ਆ।
ਆ ਵਿੱਚ ਵੀ ਹੈ ਇਹਦੇ। ਸਾਈਡ ਤੇ ਨਹੀਂ ਹੈਗਾ।
ਹਲਕੀ ਜਿਹੀ ਪ੍ਰਿੰਟਿੰਗ ਹੋਈ ਹੋਈ ਆ ਤੇ ਬੜਾ ਸੋਹਣਾ ਸੂਟ ਆ, ਪੀਚ। ਠੀਕ ਹੈ ਜੀ। ਲਓ ਜੀ, ਇਹ ਵੀ ਗਾਜਰੀ ਜਿਹਾ ਹੀ ਕਲਰ ਹੈਗਾ। ਆ ਦੇਖੋ, ਆ ਇਹਦੀ ਸ਼ਰਟ ਰਹੇਗੀ, ਬਹੁਤ ਸੋਹਣਾ ਬੇਸ ਇਹਦਾ ਸਕਿਨ ਜਿਹਾ ਹੈਗਾ, ਸਕਿਨ ਜੀ ਟੋਨ ਦੇ ਵਿੱਚ। ਉਹ ਸਲਵਾਰ ਆ ਇਹਦੇ ਨਾਲ, ਰਸਟ ਗਾਜਰੀ ਜਿਹਾ, ਇਹ ਰਸਟ ਹੋ ਰਿਹਾ ਹੈ, ਗਾਜਰੀ ਜਿਹਾ। ਠੀਕ ਹੈ ਜੀ, ਤੇ ਬੜਾ ਸੋਹਣਾ ਹੋਆ ਕਲਰ ਆ, ਦੁਪੱਟਾ ਵੀ ਬਹੁਤ ਸੋਹਣਾ ਇਹਦਾ। ਆ ਦੇਖੋ, ਲਓ ਜੀ, ਇਹ ਇਹਦਾ ਦੁਪੱਟਾ ਰਹੇਗਾ। ਬਹੁਤ ਸੋਹਣਾ, ਪਿਆਰਾ, ਬਹੁਤ ਪਿਆਰਾ, ਵਧੀਆ ਸੂਟ ਆ ਤੇ ਇਹ ਵੀ ਤੁਸੀਂ ਲੈ ਸਕਦੇ ਹੋ। ਕਲਰ ਵੀ ਮਿੱਠਾ ਮਿੱਠਾ ਜਿਹਾ, ਸਰਦਾਰੀ ਜਿਹਾ।
ਲਓ ਜੀ, ਇਹ ਵੀ ਪੀਚ ਜਿਹੀ ਟੋਨ ਦੇ ਵਿੱਚ ਹੈਗਾ। ਇਹ ਵੀ ਇਹਨੇ ਬਣ ਕੇ ਇੰਨਾ ਸੋਹਣਾ ਹੋ ਜਾਣਾ ਜਦੋਂ ਇਹਦੇ ਵਿੱਚ ਕਲਰ ਪੈ ਜਾਣੇ ਨੇ, ਹੈ ਨਾ। ਜੇ ਤੁਸੀਂ ਇਹਦੀ ਸ਼ਰਟ ਬਣਾਉਂਗੇ ਐਂਡ ਇਹਦੀ ਪੈਂਟ ਜਾਂ ਸਲਵਾਰ ਬਣਾਉਂਗੇ, ਇਹਨੇ ਬਹੁਤ ਸੋਹਣੀ ਡਿਜ਼ਾਈਨਿੰਗ ਹੋਣੀ ਹੈ ਇਹਦੀ, ਹੈ ਨਾ। ਤੇ ਸਾਨੂੰ ਦੱਸ ਦਿਓ ਤੁਸੀਂ ਆਪ ਵੀ ਇਹ ਤੁਸੀਂ ਪਲੇਨ ਦੀ ਸ਼ਰਟ ਬਣਾਉਣੀ ਹੈ ਜਾਂ ਫਿਰ ਵੀ ਪ੍ਰਿੰਟਡ ਬਣਾਉਣੀ ਹੈ, ਹੈ ਨਾ। ਤੇ ਆਹ ਦੇਖੋ, ਪੀਚ ਜਿਹਾ ਇਹਦੇ ਵਿੱਚ ਸ਼ੇਡ ਹੈਗਾ ਤੇ ਆਹ ਇਹਦਾ ਦੁਪੱਟਾ। ਦੁਪੱਟਾ ਬਹੁਤ ਸੋਹਣਾ, ਬਹੁਤ ਪਿਆਰਾ ਸੂਟ ਆ। ਖੁੱਲ੍ਹ ਕੇ ਐਨ ਪਤਾ ਲੱਗਦਾ ਇਹਦਾ, ਬਹੁਤ ਪਿਆਰਾ, ਬਹੁਤ ਹੀ ਸੋਹਣਾ ਡਿਜ਼ਾਈਨ ਹੈਗਾ। ਲਓ ਜੀ, ਇਹ ਹੋ ਗਿਆ। ਨੈਕਸਟ ਬਲੈਕ ਸੂਟ ਦੀਆਂ ਜੋ ਭੈਣਾਂ ਲਵਰਸ ਨੇਗੀਆਂ, ਬਲੈਕ ਸੂਟ ਵੀ ਬਹੁਤ ਜ਼ਿਆਦਾ ਨੂੰ ਪਸੰਦ ਹੁੰਦਾ, ਬਹੁਤ ਨਹੀਂ ਵੀ ਲੈਂਦੇ, ਤੇ ਬਲੈਕ ਸੂਟ ਦੇ ਵਿੱਚ ਬੜਾ ਸੋਹਣਾ ਡਿਜ਼ਾਈਨ ਹੈਗਾ ਇਹ, ਤੇ ਤੁਸੀਂ ਲੈ ਸਕਦੇ ਹੋ। ਵੈਸੇ ਮੇਰਾ ਤਾਂ ਬਲੈਕ ਫੇਵਰੇਟ ਆ, ਮੇਰੇ ਕੋਲ ਤਾਂ ਬਲੈਕ ਇੰਨੇ ਨੇ, ਬਹੁਤ ਪਿਆਰਾ ਲੱਗਦਾ ਮੈਨੂੰ ਬਲੈਕ ਕਲਰ। ਲਓ ਜੀ, ਇਹ ਹੈਗਾ ਬਲੈਕ ਕਲਰ ਦੀ ਸ਼ਰਟ ਐਂਡ ਆ ਸਲਵਾਰ, ਬਹੁਤ ਸੋਹਣਾ, ਤੇ ਦੁਪੱਟਾ ਵੀ ਇਹਦਾ ਬੜਾ ਘੈਂਟ ਹੈਗਾ। ਆ ਦੇਖੋ, ਲਓ ਜੀ, ਇਹ ਇਹਦਾ ਦੁਪੱਟਾ ਰਹੇਗਾ। ਬੜਾ ਸੋਹਣਾ, ਬਹੁਤ ਪਿਆਰਾ ਸਰਦਾਰੀ ਜਿਹਾ ਸੂਟ ਹੈਗਾ ਬਲੈਕ ਕਲਰ ਦੇ ਉੱਪਰ। ਲਓ ਜੀ, ਤੁਸੀਂ ਇਹਨੂੰ ਵੀ ਲੈ ਸਕਦੇ ਹੋ। ਜਦੋਂ ਇਹਨੇ ਬਣ ਗਿਆ ਤਾਂ ਬੜਾ ਸੋਹਣਾ ਹੋ ਜਾਣਾ। ਸਟੱਫ ਲੈਣਾ ਜਿਨ੍ਹਾਂ ਭੈਣਾਂ ਨੇ, ਉਹ ਸਟੱਫ ਵੀ ਲੈ ਸਕਦੇ ਨੇ। 3450 ਦਾ ਪਰ ਸੂਟ ਰਹੇਗਾ। ਠੀਕ ਹੈ ਜੀ। ਨੈਕਸਟ ਆ ਗਿਆ ਮੈਂਗੋ ਸ਼ੇਡ। ਅੱਜ ਕੱਲ੍ਹ ਮੈਂਗੋ ਸ਼ੇਡ ਦੀ ਬੜੀ ਡਿਮਾਂਡ ਹੈਗੀ ਆ, ਬਹੁਤ ਜ਼ਿਆਦਾ ਭੈਣਾਂ ਮੈਂਗੋ ਸ਼ੇਡ ਤੇ ਲਾਈਕ ਕਰਦੀਆਂ ਨੇਗੀਆਂ। ਇਹ ਆ ਗਿਆ ਮਿੱਠਾ ਜਿਹਾ ਪਿਆਰਾ ਜਿਹਾ ਮੈਂਗੋ ਸ਼ੇਡ। ਠੀਕ ਹੈ ਜੀ। ਲਓ, ਤੇ ਆਹ ਇਹਦੀ ਰਹੇਗੀ ਸ਼ਰਟ ਐਂਡ ਆਹ ਸਲਵਾਰ। ਕਿ ਭੜਕੀਲਾ ਜਿਹਾ ਨਹੀਂ ਹੈਗਾ, ਬਹੁਤ ਜ਼ਿਆਦਾ ਸੋਹਣਾ ਮੈਂਗੋ ਸ਼ੇਡ ਹੈਗਾ। ਠੀਕ ਹੈ ਜੀ, ਤੇ ਤੁਸੀਂ ਇਹ ਵੀ ਲੈ ਸਕਦੇ ਹੋ। ਤੇ ਇਹਦਾ ਦੁਪੱਟਾ ਆਪਾਂ ਖੋਲ੍ਹ ਕੇ ਦਿਖਾਉਂਦੇ ਹਾਂ ਤੁਹਾਨੂੰ। ਇਹਦੇ ਵਿੱਚ ਲਾਈਟ ਮੈਂਗੋ ਔਰ ਡਾਰਕ ਮੈਂਗੋ ਹੈਗਾ। ਆਹ ਦੇਖੋ, ਲਓ ਜੀ, ਇਹਦੇ ਵਿੱਚ ਵੀ ਦੁਪੱਟੇ ਦੇ ਇੱਥੇ ਵੀ ਪ੍ਰਿੰਟਿੰਗ ਹੋਈ ਹੋਈ ਆ, ਜਿਵੇਂ ਪਹਿਲਾਂ ਆਪਾਂ ਦਿਖਾਇਆ ਸੀ, ਬੀਬੀ ਕਹਿੰਦੇ ਸੀ। ਆਹ ਦੇਖੋ, ਬੜਾ ਸੋਹਣਾ ਮੈਂਗੋ ਸ਼ੇਡ ਹੈਗਾ ਇਹ, ਤੁਸੀਂ ਇਹਨੂੰ ਵੀ ਲੈ ਸਕਦੇ ਹੋ। ਠੀਕ ਹੈ ਜੀ। ਤੇ ਨੈਕਸਟ ਆ ਗਿਆ ਬਲੂ ਕਲਰ। ਲਓ ਜੀ, ਨੈਕਸਟ ਆ ਗਿਆ ਆਹ ਕਲਰ, ਇਹ ਵੀ ਬੜਾ ਸੋਹਣਾ ਗ੍ਰੇ, ਡਾਰਕ ਗ੍ਰੇ ਜਿਹਾ ਆ ਗਿਆ, ਬਲੂ ਨਹੀਂ ਹੈਗਾ, ਡਾਰਕ ਗ੍ਰੇ ਆ। ਬਹੁਤ ਸੋਹਣਾ ਕਲਰ ਆ, ਸਰਦਾਰੀ ਜਿਹੀ ਲੁੱਕ ਦੇ ਵਿੱਚ ਆ। ਇਹਦੇ ਨਾਲ ਸਲਵਾਰ ਰਹੇਗੀ ਤੇ ਇਹਦਾ ਦੁਪੱਟਾ ਆਪਾਂ ਤੁਹਾਨੂੰ ਖੋਲ੍ਹ ਕੇ ਦਿਖਾਉਂਦੇ ਆ।
ਲਓ ਜੀ, ਆਹ ਇਹਦਾ ਦੁਪੱਟਾ ਰਹੇਗਾ, ਬੜਾ ਪਿਆਰਾ, ਬਹੁਤ ਸੋਹਣਾ ਦੁਪੱਟਾ। ਠੀਕ ਹੈ ਜੀ, ਤੁਸੀਂ ਇਹ ਵੀ ਲੈ ਸਕਦੇ ਹੋ। ਤੇ ਹੁਣ ਤੁਸੀਂ ਵੀਡੀਓ ਦੇ ਵਿੱਚ ਗਿਣ ਲਿਓ ਕਿੰਨੇ ਕਲਰ ਹੋ ਗਏ ਨੇਗੇ, ਬਹੁਤ ਹੋ ਗਏ, ਮੇਰੇ ਤੋਂ ਤਾਂ ਗਿਣੇ ਵੀ ਨਹੀਂ ਗਏ ਬਣਾਉਂਦੀ ਬਣਾਉਂਦੀ ਤੋਂ। ਤੇ ਹੋਰ ਤੁਹਾਨੂੰ ਸਾਡੀਆਂ ਵੀਡੀਓਜ਼ ਕਿਵੇਂ ਦੀਆਂ ਲੱਗਦੀਆਂ ਨੇ, ਸਾਨੂੰ ਲਾਈਕ ਤੇ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਤੇ ਸਭ ਤੋਂ ਪਹਿਲਾਂ ਆਪਣਾ ਚੈਨਲ ਸਬਸਕ੍ਰਾਈਬ ਕਰਿਓ। ਠੀਕ ਹੈ ਜੀ, ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਕਿਵੇਂ ਦੇ ਸੂਟ ਲੱਗਦੇ ਆ ਤੁਹਾਨੂੰ। ਤੁਸੀਂ ਸੂਟਾਂ ਨੂੰ ਘੱਟ, ਬੀਬੀ ਹੋਣਾਂ ਨੂੰ ਮਿਲਣ ਵਾਸਤੇ ਜ਼ਿਆਦਾ ਵੀਡੀਓ ਖੋਲ੍ਹਦੇ ਹੋ। ਤੇ ਚਲੋ thank you ਭੈਣੇ, ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਇੰਨੀ ਸਾਡੀ ਰਿਸਪੈਕਟ ਕਰਦੇ ਹੋ, ਇੰਨਾ ਪਿਆਰ ਦਿੰਦੇ ਹੋ। ਠੀਕ ਹੈ ਜੀ, ਤੇ ਹੁਣ ਆਪਾਂ ਕਰਦੇ ਹਾਂ ਫਤਿਹ ਦੀ ਸਾਂਝ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।